ਸਰ, ਉਹ ਅਗਲੀ ਪੈਲੀ ਆ, ਆਹ ਮੇਰੀ ਜੱਦੀ ਮੁੱਕਰ ਹੈ। ਸਰ, ਆਹ ਵੇਖੋ, ਆਹ ਕਣਕ ਮੇਰੀ ਆ, ਖਲੋਤੀ ਹੋਈ ਆ। ਆਹ ਤੰਬੂ ਲਗਾਇਆ ਹੋਇਆ ਉਹਨੇ। ਮੇਰੀ ਕਣਕ, ਮੇਰੇ ਦੁਬਾਰਾ ਕਣਕ ਬੀਜੀ ਹੋਈ ਹੈ। ਇਹਦੇ ਤੇ SDM ਦੁਆਰਾ ਮੇਰੇ ਹੱਕ 'ਚ ਆਰਡਰ ਕੀਤੇ ਗਏ ਨੇ। ਇਹ ਚਾਹੁੰਦੇ ਆ ਵੀ ਮੈਂ ਫਸਲ ਵੱਢਾਂ ਉਹਦੀ।
ਹਾਂਜੀ ਵੀਰ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਵੀਰ ਜੀ ਸਿਮਰਤਪਾਲ।
ਕਿਹੜਾ ਪਿੰਡ ਹੈ?
ਪਿੰਡ ਅਮੀ ਸ਼ਾਹ ਜੀ।
ਕੀ ਮਸਲਾ ਸਾਰਾ?
ਸਰ, ਮਸਲਾ ਇਹ ਆ, ਆਹ ਜਿਹੜੀ ਮੇਰੀ ਜ਼ਮੀਨ ਹੈ, ਹਾਂ, ਜਿਹ 'ਚ ਮੈਂ ਕਣਕ ਬੀਜੀ ਹੋਈ ਆ। ਹਾਂ। ਸਰ ਜੀ, ਇਹ ਮੇਰੀ ਦਾਦੀ ਵੱਲੋਂ ਮੇਰੇ ਨਾਲ ਰਜਿਸਟਰ ਵਸੀਅਤ ਕਰਕੇ ਗਏ ਸੀ ਦਾਦੀ ਜੀ ਮੇਰੇ। ਉਹ ਗਈ SDM ਅਦਾਲਤ ਦੇ ਵਿੱਚ ਮੇਰੇ ਚਾਚੇ ਵੱਲੋਂ ਕੇਸ ਲਗਾਏ ਗਏ ਸੀ ਮੇਰੇ ਖਿਲਾਫ, ਉਹਨਾਂ ਦੇ ਬੇਟਿਆਂ ਵੱਲੋਂ ਲਗਾਏ ਗਏ ਸਿਵਲ ਕੋਰਟ ਦੇ ਵਿੱਚ, ਕਿਉਂਕਿ SDM ਅਦਾਲਤ ਦੇ ਵਿੱਚ ਮੇਰੇ ਹੱਕ 'ਚ ਉਹ ਕੇਸ ਹੋਇਆ ਵਾ। ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਮੇਰੇ ਹੱਕ 'ਚ ਉਹ ਕੇਸ ਹੋ ਰਿਹਾ ਵਾ, ਇਹਨਾਂ ਕੀ ਕੀਤਾ, ਮੇਰੀ ਪੈਲੀ 'ਚ ਤੰਬੂ ਲਗਾਇਆ ਹੋਇਆ, ਮੇਰੀ ਨਿੱਕੀ ਨਿੱਕੀ ਕਣਕ ਹੈ ਜਿਹੜੀ ਉਹ ਭਰ ਦਿੱਤੀ ਗਈ ਹੈ। ਉਸ ਸੰਬੰਧੀ ਇਹਨਾਂ ਦੇ FIR ਦਰਜ ਹੋਈ ਹੈ। ਆਹ ਦੇਖ ਸਕਦੇ ਜੀ, ਆਪਣੇ ਕੋਲ ਬਕਾਇਦਾ ਸਬੂਤ ਆ।
ਠੀਕ ਹੈ, ਬੋਲੀ ਜਾਓ।
ਹਾਂਜੀ ਸਰ, ਹੁਣ ਫਸਲ ਵੱਢਣ ਦਾ ਮਾਮਲਾ, ਇਹ ਚਾਹੁੰਦੇ ਆ ਵੀ ਅਸੀਂ ਕਣਕ ਵੱਢਣੀ ਹੈ। ਹੈਂ, ਆਹ ਸਾਰਾ ਤੰਬੂ ਲਗਾਇਆ ਹੋਇਆ ਇਹਨਾਂ। ਸਰ, ਇਹਨਾਂ ਮੇਰੇ ਫਿਊਜ਼ ਵੱਢੇ ਹੋਏ ਆ, ਚੈੱਕ ਕਰ ਸਕਦੇ ਜੀ, ਸਾਰਾ ਕੁਝ ਵੇਖ ਸਕਦੇ ਜੀ। ਪੈਲੀ ਸਾਰਾ ਕੁਝ ਮੇਰੇ ਹੱਕ 'ਚ।
ਤੇ ਤੁਸੀਂ ਇਹਦੇ ਸਬੰਧ ਵਿੱਚ ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲੈਂਦੇ?
ਸਰ ਜੀ, ਕਾਨੂੰਨ ਦਾ ਸਹਾਰਾ ਲਿਆ ਵਾ। ਸਰ ਜੀ, ਅਸੀਂ ਮਾਨਯੋਗ DC ਸਾਹਿਬ ਦੇ ਪੇਸ਼ ਹੋਏ ਆ ਕੱਲ੍ਹ, ਉਹਨਾਂ ਤੋਂ ਪੁਲਿਸ ਹਦਾਇਤਾਂ ਮੰਗੀਆਂ ਹੋਈਆਂ ਵਾ। ਉਹ ਆਂਦੇ ਆ ਵੀ ਕੱਲ੍ਹ ਪਰਸੋਂ ਤੱਕ ਤੁਹਾਡੇ ਕੋਲ ਆ ਕੇ ਤੁਹਾਡੀ ਪੈਲੀ 'ਚ ਵਿਜ਼ਿਟ ਕਰਕੇ ਮੌਕੇ ਤੇ ਤੁਹਾਨੂੰ ਆ ਕੇ ਜੋ ਕਾਨੂੰਨੀ ਸਹਾਰਾ ਉਹ ਦਿੱਤਾ ਜਾਏਗਾ।
ਇਹ ਜਿਹੜੀ ਜਗ੍ਹਾ ਆ, ਜਿਹੜੀ ਪੈਲੀ ਹੈ, ਕਿੰਨਾ ਸਮਾਂ ਹੋ ਗਿਆ ਜਿਹੜੀ ਤੁਹਾਡੇ ਨਾਂ ਤੇ ਹੋ ਗਈ ਹੈ, ਜੇ ਤੁਹਾਡੀ ਦਾਦੀ ਜੀ ਨੇ ਤੁਹਾਡੇ ਨਾਂ ਤੇ ਕਰ ਦਿੱਤੀ?
ਇਹ ਸਰ ਜੀ ਕਰੀਬ 2 ਸਾਲ ਹੋ ਗਏ ਆ। ਅੱਛਾ। ਜਿਹੜੀ ਰਜਿਸਟਰ ਵੇਲੇ ਬਾਅਦ ਚ ਇਹਨਾਂ ਕੇਸ ਇੰਤਕਾਲ ਰੋਕਣ ਲਈ ਕੇਸ ਕੀਤੇ ਗਏ। ਇੰਤਕਾਲ ਮਨਜ਼ੂਰ ਮੇਰੇ ਲਈ ਆ ਮਿਤੀ 3/1/2025 ਨੂੰ ਹੋਏ ਆ। ਹਾਂਜੀ, SDM ਸਾਹਿਬ ਦੇ ਆਰਡਰ ਹੋਏ ਆ।
ਜਿਨ੍ਹਾਂ ਤੇ ਤੁਸੀਂ ਦੋਸ਼ ਲਾਉਂਦੇ ਪਏ ਜੋ ਕਿ ਉਹ ਸਾਡੀ ਪੈਲੀ ਤੇ ਕਬਜ਼ਾ ਕਰਦੇ ਪਏ, ਕੌਣ ਨੇ ਉਹ?
ਉਹ ਜੀ, ਸ਼ਰੀਕੇ ਭਾਈ ਆ ਜੋ ਮੇਰਾ ਚਾਚਾ ਜੀ ਲੱਗਦੇ ਨੇ।
ਅੱਛਾ ਜੀ।
ਹਾਂਜੀ, ਹਾਂਜੀ। ਸਰ ਜੀ, ਆਹ ਮੇਰੇ ਨਾਲ ਰਜਿਸਟਰ ਵਸੀਅਤ ਜੋ ਵੀ ਜੂੰਦੇ ਜੀ ਦਾਦੀ ਵੱਲੋਂ ਕੀਤੀ ਗਈ ਹੈ। ਅੱਛਾ। ਚੈੱਕ ਕਰ ਸਕਦੇ ਜੀ।
ਜਿਹੜੀ ਤੁਹਾਡੇ ਦਾਦੀ ਜੀ ਸੀ, ਉਹ ਤੁਹਾਡੇ ਚਾਚੇ ਦੇ ਕੋਲ ਰਹਿੰਦੇ ਸੀ ਜਾਂ ਤੁਹਾਡੇ ਕੋਲ?
ਨਹੀਂ ਜੀ, ਸਾਡੇ ਪਾਸ ਰਹਿੰਦੇ ਸੀ।
ਅੱਛਾ ਜੀ।
ਹਾਂਜੀ।
ਤੁਹਾਡੇ ਨਾਂ ਕਿਉਂ ਉਹਨਾਂ ਨੇ ਵਸੀਅਤ ਕੀਤੀ ਹੈ? ਕਿਉਂਕਿ ਬੱਚੇ ਤਾਂ ਸਾਰੇ ਬਰਾਬਰ ਹੁੰਦੇ ਨੇ।
ਸਰ ਜੀ, ਰਜਿਸਟਰ ਵਸੀਅਤ ਆ, ਇਹ ਕੋਈ ਵੀ ਕਿਸੇ ਨੂੰ ਵੀ ਕੋਈ ਕਰ ਸਕਦਾ। ਸਰ ਜੀ, ਉਹਨਾਂ ਦਾ ਕੋਈ ਲਿੰਕ ਇਹਨਾਂ ਨਾਲ ਕੋਈ ਇੰਨਾ ਜ਼ਿਆਦਾ ਤਾਲੁਕ ਨਹੀਂ ਹੈਗਾ।
ਅੱਛਾ।
ਕੋਈ ਸਾਂਝ ਨਹੀਂ ਹੈਗੀ। 2015 ਨੂੰ ਸਾਡੇ ਨਾਲ ਅੱਡ ਰਹਿੰਦੇ ਸੀ। ਹਾਂਜੀ।
ਤੁਸੀਂ ਕਦੀ ਆਪਣੀ ਪੰਚਾਇਤ ਨੂੰ ਵੀ ਦੱਸਿਆ ਕਿ ਆਹ ਸਾਡਾ ਜਿਹੜਾ ਰੌਲਾ ਹੈ, ਇਹ ਸਾਡਾ ਨਿਬੇੜ ਦਿਓ?
ਹਾਂਜੀ।
ਪੰਚਾਇਤ ਨੇ ਕੀ
ਸਰ ਜੀ, ਜੋ ਮੌਜੂਦਾ ਪੰਚਾਇਤ ਆ, ਜੋ ਇਸ ਵਕਤ ਦੇ ਮੌਜੂਦਾ ਜਿਹੜੇ ਬਣੇ ਹੋਏ ਸਰਪੰਚ ਆ, ਸਰ ਜੀ, ਉਹ ਇੱਕ ਪੱਖਵਾਦ ਕਰਦੇ ਨੇ। ਜਿਨ੍ਹਾਂ ਨੇ ਚਾਚੇ ਨਰਵੈਲ ਦੀਆਂ, ਮੇਰੇ ਜੋ ਚਾਚੇ ਜੀ ਡੈਥ ਹੋਈ ਆ, ਉਹਦੀ ਝੂਠੀ ਵਸੀਅਤ ਬਣਾਈ ਗਈ ਹੈ, ਜਿਹਦੇ ਵਿੱਚ ਉਹਨਾਂ ਦੇ ਅੰਗੂਠੇ ਲਗਾਏ ਹੋਏ ਆ। ਉਹਦੇ ਮੇਰੇ ਤੋਂ ਫੋਟੋਆਂ ਹੈਗੀਆਂ, ਸਾਰਾ ਕੁਝ ਹੈਗਾ, ਮੈਂ ਸਾਈਨ ਟੈਸਟ ਕਰਾਏ ਹੋਏ।
ਇਹ ਜਿਹੜੀ ਝੂਠੀ ਵਸੀਅਤ ਕਿਹਨਾਂ ਵੱਲੋਂ ਬਣਾਈ ਗਈ ਹੈ?
ਇਹ ਜੀ ਚਾਚੇ ਸਕੱਤਰ ਸਿੰਘ ਵੱਲੋਂ, ਉਹਨਾਂ ਦੇ ਬੇਟਿਆਂ ਵੱਲੋਂ ਬਣਾਈ ਗਈ ਹੈ।
ਅੱਛਾ।
ਹਾਂਜੀ।
ਤੁਸੀਂ ਕਿਸ ਆਧਾਰ ਤੇ ਕਹਿੰਦੇ ਜੋ ਕੋਈ ਝੂਠੀ ਵਸੀਅਤ ਹੈ?
ਸਰ ਜੀ, ਅਸੀਂ ਸਾਈਨ ਟੈਸਟ ਕਰਾਏ ਹੋਏ ਆ ਉਹਨਾਂ ਦੇ।
ਅੱਛਾ।
ਅਦਾਲਤ ਵਿੱਚ ਕੇਸ ਚੱਲ ਰਹੇ ਨੇ।
ਠੀਕ ਹੈ ਜੀ।
ਹਾਂਜੀ।
ਹੁਣ ਅਦਾਲਤ 'ਚ ਮੌਜੂਦਾ ਕੇਸ ਚੱਲ ਰਿਹਾ ਹੈ?
ਕਿੰਨਾ ਚਿਰ
ਹਾਂਜੀ ਜੀ, ਚੱਲ ਰਿਹਾ ਜੀ।
ਤੇ ਜਦੋਂ ਅਦਾਲਤ 'ਚ ਕੋਈ ਕੇਸ ਚੱਲਦਾ ਹੈ, ਫਿਰ ਉਸ ਪੈਲੀ ਦੇ ਉੱਤੇ ਓਨਾ ਚਿਰ ਕੋਈ ਵੀ ਕਾਬਜ਼ ਨਹੀਂ ਹੋ ਸਕਦਾ ਜਿੰਨਾ ਚਿਰ ਤੱਕ ਉਹਦਾ ਫੈਸਲਾ।
ਸਰ ਜੀ, ਕੋਰਟ ਸਟੇ ਹੋਇਆ ਸੀ ਵੀ ਜਿਹਦੇ ਕੋਲ ਜਿੰਨਾ ਰਕਬਾ ਓਨਾ ਹੀ ਰਕਬਾ ਵਗੇਗਾ।
ਅੱਛਾ।
ਹੁਣ ਸਰ ਜੀ, ਐਸਡੀਐਮ ਵੱਲੋਂ ਮੇਰੇ ਹੱਕ 'ਚ ਵੈਸੇ ਵੀ ਪੈਲੀ ਹੋ ਚੁੱਕੀ ਹੈ, ਜੋ ਕਿ ਆਰਡਰ ਹੋ ਚੁੱਕੇ ਆ। ਹਾਂਜੀ।
ਠੀਕ, ਓਕੇ। ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਮੈਨੂੰ ਫਸਲ ਮੇਰੀ ਵੱਢਣ ਦਿੱਤੀ ਜਾਵੇ।
ਠੀਕ।
ਹਾਂਜੀ।
ਇਹ ਜਿਹੜੀ ਫਸਲ ਹੈ ਜਿਹੜੀ, ਇਹ ਬੀਜੀ ਵੀ ਤੁਸੀਂ ਆ?
ਹਾਂਜੀ ਜੀ, ਬੀਜੀ ਵੀ ਅਸੀਂ ਹਾਂ।
ਠੀਕ, ਓਕੇ।
ਹਾਂਜੀ, ਓਕੇ ਜੀ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ।
ਤੇ ਇਹ ਜਿਹੜਾ ਜ਼ਮੀਨ ਦਾ ਮਾਮਲਾ ਆ ਤੁਹਾਡਾ, ਇਹ ਕੀ ਹੈ ਪੂਰਾ ਮਾਮਲਾ?
ਜ਼ਮੀਨ ਦਾ ਮਸਲਾ ਇਦਾਂ ਜੀ, ਜਿੰਨੀ ਵੀ ਜ਼ਮੀਨ ਜਾਇਦਾਦ ਸਾਡੇ ਡੈਡੀ ਨੇ ਖਰੀਦੀ ਸੀ, ਉਹ ਸਿੱਧੀ ਡਾਇਰੈਕਟ ਸਾਡੇ ਤਿੰਨਾਂ ਭਰਾਵਾਂ ਦੇ ਨਾਂ ਤੇ ਉਹਨਾਂ ਨੇ ਕਰਾ ਦਿੱਤੀ ਸੀ ਸ਼ੁਰੂ ਤੋਂ ਹੀ ਬਾਏ। ਉਹਦੇ ਵਿੱਚ ਉਹਨਾਂ ਨੇ ਕੋਈ ਵੀ ਆਪਣੇ ਨਾਂ ਤੇ ਜ਼ਮੀਨ ਜਾਇਦਾਦ ਨਹੀਂ ਰੱਖੀ। 2015 ਦੇ ਵਿੱਚ ਜਦੋਂ ਸਾਡੇ ਘਰ ਦਾ ਬਟਵਾਰਾ ਹੋਇਆ ਹੈ ਤੇ ਸਾਡੇ ਮਾਤਾ ਨੇ ਮੰਗ ਕੀਤੀ ਵੀ ਪੁੱਤਰਾ ਮੇਰਾ ਹਿੱਸਾ ਕੱਢੋ, ਤੇ ਸਾਡੇ ਸਕੱਤਰ ਸਿੰਘ ਭਰਾ ਨੇ ਹਿੱਸਾ ਦੇਣ ਤੋਂ ਇਨਕਾਰੀ ਕਰ ਦਿੱਤੀ। ਆਖਿਆ ਵੀ ਮੈਂ ਆਪਦਾ ਤੀਜਾ ਹਿੱਸਾ ਪੂਰਾ ਲੈਣਾ ਹੈ। 2-3 ਮਹੀਨੇ ਝਗੜਾ ਪਿਆ ਰਿਹਾ, ਉਹਨੇ ਆਪਦਾ ਜਿਹੜਾ ਹਿੱਸਾ ਪੂਰਾ ਲੈ ਲਿਆ। ਜਿੱਥੋਂ ਵੀ ਉਹਨੇ ਜ਼ਮੀਨ ਦੀ ਮੰਗ ਕੀਤੀ, ਉੱਥੋਂ ਉਹਨੂੰ ਜ਼ਮੀਨ ਦੇ ਦਿੱਤੀ ਗਈ। ਤੇ ਜਿਹੜੀ ਸਾਡੀ ਜ਼ਮੀਨ ਸੀ, ਅਸੀਂ ਤਿੰਨਾਂ ਭਰਾਵਾਂ ਦੇ ਵੱਖੋ ਵੱਖਰੀ ਜਿਹੜੀ ਆ ਤਕਸੀਮ ਕਰਵਾ ਲਈ। ਮੇਰਾ ਤੇ ਨਰਵੈਲ ਸਿੰਘ ਦਾ ਸਾਂਝਾ ਕਾਰੋਬਾਰ ਸੀ। ਨਰਵੈਲ ਸਿੰਘ ਤੇ ਮੇਰੀ ਲਿਮਟ ਸਾਂਝੀ ਸੀ। ਨਰਵੈਲ ਸਿੰਘ ਜਦੋਂ ਬਿਮਾਰ ਹੋ ਗਿਆ, ਉਦੋਂ ਪੂਰਾ ਹੋਣ ਤੋਂ ਬਾਅਦ ਉਹਦੀ ਜਿਹੜੀ ਜ਼ਮੀਨ ਸੀ, ਉਹ ਕਾਨੂੰਨ ਦੇ ਅਨੁਸਾਰ ਸਾਡੇ ਮਾਤਾ ਜੀ ਨੂੰ ਤਬਦੀਲ ਹੋ ਗਈ। ਮਾਤਾ ਜੀ ਨੇ ਆਪਣੇ ਜਿਉਂਦੇ ਜੀ ਇੱਕ ਰਜਿਸਟਰਡ ਵਸੀਅਤ ਆਪਣੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ, ਕਿਉਂਕਿ ਮੇਰਾ ਬੇਟਾ ਜੀ ਮੇਰੇ ਮਾਤਾ ਜੀ ਦੀ ਸੇਵਾ ਸੰਭਾਲ ਕਰਦਾ ਸੀ, ਨਰਵੈਲ ਸਿੰਘ ਦੀ ਸੇਵਾ ਸੰਭਾਲ ਕਰਦਾ ਸੀ, ਮੇਰੇ ਪਿਤਾ ਜੀ ਦੀ ਸੇਵਾ ਸੰਭਾਲ ਕਰਦਾ ਸੀ, ਕਿਉਂਕਿ ਮੈਂ ਤਾਂ ਡਿਊਟੀ ਤੇ ਰਹਿਣਾ ਜ਼ਿਆਦਾ, ਤੇ ਉਹ ਇਹਨਾਂ ਦੀ ਸੇਵਾ ਸੰਭਾਲ ਤੋਂ ਖੁਸ਼ ਹੋ ਕੇ ਮੇਰੇ ਮਾਤਾ ਜੀ ਨੇ ਇੱਕ ਰਜਿਸਟਰਡ ਵਸੀਅਤ ਭਿੱਖੀਵਿੰਡ ਦੇ ਵਿੱਚ ਜਿਹੜੀ ਆ ਉਹ ਮੇਰੇ ਬੇਟੇ ਦੇ ਨਾਂ ਤੇ ਦਰਜ ਕਰਵਾ ਦਿੱਤੀ ਗਈ।
ਸਾਡੇ ਮਾਤਾ ਜੀ ਦੇ ਪੂਰਾ ਹੋਣ ਤੋਂ ਬਾਅਦ ਅਜੇ ਅਸੀਂ ਆਪਣੀ ਅੰਤਮ ਰਸਮਾਂ ਦੇ ਵਿੱਚ ਮਾਤਾ ਜੀ ਦੀਆਂ ਜ਼ਰੂਰ ਬਿਜੀ ਹਾਂ ਤੇ ਸਾਡੇ ਭਰਾ ਵੱਲੋਂ, ਸਕੱਤਰ ਸਿੰਘ ਵੱਲੋਂ ਨਰਵੈਲ ਸਿੰਘ ਦੀ ਇੱਕ ਅਨਡੇਟਡ ਝੂਠੀ ਵਸੀਅਤ ਤਿਆਰ ਕਰਕੇ ਕੋਰਟ ਕੇਸ ਪੱਟੀ ਦੇ ਵਿੱਚ ਇੱਕ ਕੇਸ ਲਾ ਦਿੱਤਾ ਗਿਆ, ਜਿਹੜਾ ਕਿ ਅਜੇ ਵਿਚਾਰ ਅਧੀਨ ਆ, ਜਿਹਦਾ ਫੈਸਲਾ ਜਿਹੜਾ ਹੈ 8/5 ਨੂੰ ਜੱਜ ਨੇ ਜਿਹੜਾ ਉਹ ਦੇ ਦੇਣਾ ਹੈ। ਇਸੇ ਸੰਬੰਧ ਦੇ ਵਿੱਚ ਇੱਕ ਕੇਸ ਸਕੱਤਰ ਸਿੰਘ ਨੇ ਐਸਡੀਐਮ ਕੋਰਟ ਦੇ ਵਿੱਚ ਲਾ ਦਿੱਤਾ ਕਿ ਜਿਹੜੀ ਮਾਤਾ ਜੀ ਵੱਲੋਂ ਸਾਡੀ ਵਸੀਅਤ ਕੀਤੀ ਗਈ ਸਿਮਰਤਪਾਲ ਦੇ ਹੱਕ ਦੇ ਵਿੱਚ, ਉਹ ਇੰਤਕਾਲ ਮਨਜ਼ੂਰ ਨਾ ਕੀਤਾ ਜਾਵੇ। ਪਰ ਐਸਡੀਐਮ ਸਾਹਿਬ ਨੇ ਸਰਕਾਰੀ ਤੱਤਾਂ ਨੂੰ ਘੋਖਦੇ ਹੋਏ ਜੋ ਸੱਚ ਸੀ ਉਹਦਾ ਫੈਸਲਾ ਐਸਡੀਐਮ ਸਾਹਿਬ ਨੇ ਮੇਰੇ ਬੇਟੇ ਦੇ ਹੱਕ ਦੇ ਵਿੱਚ ਦੇ ਦਿੱਤਾ ਗਿਆ। ਜਦੋਂ ਫੈਸਲਾ ਮੇਰੇ ਬੇਟੇ ਦੇ ਹੱਕ ਦੇ ਵਿੱਚ ਆ ਗਿਆ, ਸਕੱਤਰ ਸਿੰਘ ਉਸ ਤੋਂ ਜਿਹੜਾ ਉਹ ਬੜਾ ਬਖਲਾੜ ਗਿਆ ਵੀ ਇਹ ਮੇਰੇ ਨਾਲ ਕੀ ਬਣ ਗਿਆ, ਕਿਉਂਕਿ ਇਹ ਸਿਆਸੀ ਪਹੁੰਚ ਰੱਖਦਾ ਹੈ। ਇਹਨੇ ਐਮਐਲਏ ਧੁੰਨ ਤੋਂ ਵੀ ਜਿਹੜੇ ਫੋਨ ਫਾਨ ਜਿਹੜੇ ਬੜੇ ਕਰਵਾਏ ਸੀ, ਪਰ ਸੱਚ ਦੇ ਅੱਗੇ ਵਾਹਿਗੁਰੂ ਦੀ ਕਿਰਪਾ ਨਾਲ ਸੱਚ ਦੀ ਜਿੱਤ ਹੋਈ ਤੇ ਫੈਸਲਾ ਜਿਹੜਾ ਸਾਡੇ ਹੱਕ 'ਚ ਆ ਗਿਆ। ਉਹ ਜ਼ਮੀਨ ਜੋ ਵੀ ਹੈਗੀ ਸੀ ਉਹ ਮੇਰੇ ਬੇਟੇ ਦੇ ਨਾਂ ਤੇ ਚੜ੍ਹ ਗਈ। ਜੋ ਅਸੀਂ ਆਪਦੀ ਜ਼ਮੀਨ 'ਚ ਕਣਕ ਬੀਜੀ ਸੀ, ਸਕੱਤਰ ਸਿੰਘ ਨੇ 8/12/2024 ਨੂੰ ਮੇਰੀ ਮੋਟਰ ਜੋ ਮੇਰੇ ਨਾਂ ਦੇ ਉੱਤੇ ਆ, ਉਹਦਾ ਤਾਲਾ ਤੋੜ ਕੇ ਮੇਰੀ ਬੀਜੀ ਹੋਈ ਕਣਕ ਨੂੰ ਪਾਣੀ ਲਗਾ ਦਿੱਤਾ ਗਿਆ। ਪਾਣੀ ਲਾਉਣ ਤੋਂ ਬਾਅਦ ਜਦੋਂ ਅਸੀਂ ਸਵੇਰੇ ਆਪਦੇ ਖੇਤ 'ਚ ਗਏ ਆ ਤੇ ਦੇਖਿਆ ਵੀ ਸਾਡੀ ਮੋਟਰ ਦਾ ਜਿਹੜਾ ਤਾਲਾ ਹੈ, ਸਿਮਰਤਪਾਲ ਜਦੋਂ ਗਿਆ ਖੇਤ ਦੇ ਤਾਲਾ ਟੁੱਟਾ ਹੋਇਆ ਹੈ। ਇਹਨੇ ਮੈਨੂੰ ਫੋਨ ਕੀਤਾ, ਮੈਂ ਸੁੱਚ ਕੱਢ ਦੇ ਲਾਗੇ ਸੁੱਚ ਹੈ ਮੋਟਰ ਦਾ, ਉਹ ਸੁੱਚ ਲੱਗਾ ਤੇ ਸੁੱਚ ਨੂੰ ਵੀ ਤਾਲਾ ਲੱਗਾ ਹੋਇਆ ਤੇ ਮੈਂ ਕਿਹਾ ਵੀ ਤੂੰ ਕਾਕਾ ਆ ਜਾ, ਇਹ ਤੇਰੇ ਚਾਚੇ ਦੀ ਕਾਰਨਾਮਾ ਹੈ। ਇਸ ਤੋਂ ਪਹਿਲਾਂ ਜਦੋਂ ਅਸੀਂ ਥਾਣੇ ਗਏ ਆ, ਥਾਣੇ ਜਾ ਕੇ ਦਰਖਾਸਤ ਦਿੱਤੀ ਆ ਵੀ ਸਾਡੀ ਮੋਟਰ ਦਾ, ਥਾਣੇ ਵਾਲੇ ਸਾਡੇ ਨਾਲ ਤਿਆਰ ਹੋ ਗਏ ਆ, ਮਿੰਟੋ ਮਿੰਟੀਆਂ ਤੇ ਗੱਡੀ 'ਚ ਪਾਓ, ਪਰ ਸਾਨੂੰ ਐਂ ਲੱਗਾ ਵੀ ਜਿਵੇਂ ਸਾਰਾ ਕੁਝ ਮਿਲੀ ਭੁਗਤ ਨਾਲ ਹੋ ਰਿਹਾ ਪੁਲਿਸ ਦੀ ਨਾਲ, ਤੇ ਅਸੀਂ ਉਹਨਾਂ ਦੀ ਗੱਡੀ 'ਚ ਨਹੀਂ ਬੈਠੇ, ਉਹਨੂੰ ਆਪਣੀ ਲੋਕੇਸ਼ਨ ਦੱਸ ਕੇ ਆ। ਉਹ ਸਾਨੂੰ ਵਾਰ-ਵਾਰ ਆਪਣੀ ਲੋਕੇਸ਼ਨ ਤੇ ਆਣ ਕੇ ਤੇ ਮੋਟਰ ਚੱਲਦੀ ਆ ਤੇ ਤੁਸੀਂ ਇੱਥੇ ਆਓ, ਜਦੋਂ ਕਿ ਸਕੱਤਰ ਸਿੰਘ ਹੁਣੀ ਡਾਂਗ ਸੋਟੇ ਲੈ ਕੇ ਉੱਥੇ ਮੌਜੂਦ ਸੀ ਵੀ ਇਹ ਆਉਣਗੇ ਤੇ ਅਸੀਂ ਇਹਨਾਂ ਨਾਲ ਝੂਠੀਆਂ ਇਹਨਾਂ ਸੱਟਾਂ ਲਾਵਾਂਗੇ ਤੇ ਛੱਬੀਆਂ ਬਣਾਵਾਂਗੇ ਤੇ ਅਗਾਂਹ ਗੱਲ ਸਾਡੀ ਰਾਜੀਨਾਮੇ ਲਈ ਤੁਰੂਗੀ। ਜਦੋਂ ਕਿ ਕੋਰਟ ਦੇ ਵੀ ਤੇ ਫੈਸਲਾ ਹੋਣ ਡਿਆ ਹੈ, ਅਸੀਂ ਕੋਰਟ ਦੇ ਫੈਸਲੇ ਮੰਨਣ ਨੂੰ ਤਿਆਰ ਹਾਂ ਤੇ ਸਕੱਤਰ ਸਿੰਘ ਸਾਡੀ ਬੀਜੀ ਹੋਈ ਕਣਕ ਨੂੰ ਜਿਹੜਾ ਹੈ ਉਹ ਜ਼ਬਰਦਸਤੀ ਪਾਣੀ ਲਾ ਕੇ ਤੇ ਜ਼ਬਰਦਸਤੀ ਵੱਢਣਾ ਚਾਹੁੰਦਾ ਹੈ, ਜਿਹਦੇ ਸੰਬੰਧ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਇਆ। ਉੱਥੋਂ ਵੀ ਸਾਨੂੰ ਜਿਹੜਾ ਹੈ ਉਹ ਕਣਕ ਵੱਢਣ ਦੀ ਪ੍ਰੋਟੈਕਸ਼ਨ ਲਈ ਇਹ ਥਾਣੇ ਖਾਲੜੇ ਵਿਖੇ ਆਈ ਹੋਈ ਸੀ, ਪਰ ਸਾਨੂੰ ਕੋਈ ਵੀ ਪੁਲਿਸ ਵੱਲੋਂ ਸਹਿਯੋਗ ਨਹੀਂ ਮਿਲਿਆ। ਅਸੀਂ ਸਰਕਾਰ ਤੋਂ ਦੁਬਾਰਾ ਮੰਗ ਕਰਦੇ ਹਾਂ, ਡੀਸੀ ਸਾਹਿਬ ਦੇ ਕੱਲ੍ਹ ਬੇਟਾ ਮੇਰਾ ਪੇਸ਼ ਹੋਇਆ ਹੈ, ਉਹਨਾਂ ਐਸਡੀਐਮ ਸਾਹਿਬ ਨੂੰ ਮਾਰਕ ਕਰ ਘੱਤੀ ਆ ਤੇ ਜਿਹੜੇ ਵੀ ਸਕੱਤਰ ਸਿੰਘ ਹੋਣੀ ਆ ਸਾਡੀ ਜ਼ਬਰਦਸਤੀ ਕਣਕ ਵੱਢਣ ਦੀ ਪੂਰੀ ਤਿਆਰੀ ਦੇ ਵਿੱਚ, ਕਿਉਂਕਿ ਉਹਨਾਂ ਦਾ ਸਿਆਸੀ ਆਧਾਰ ਆ। ਅਸੀਂ ਆਮ ਆਦਮੀ ਨੂੰ ਵੋਟਾਂ ਨਹੀਂ ਪਾਈਆਂ, ਜਿਹਦਾ ਕਰਕੇ ਉਹ ਸਾਡੇ ਨਾਲ ਕਿੜ ਕੱਢ ਰਹੇ ਨੇ।
ਸਕੱਤਰ ਸਿੰਘ ਦਾ ਕਹਿਣਾ ਕਿ ਕਣਕ ਮੈਂ ਬੀਜੀ ਆ ਤੇ ਵੱਢਣਾ ਇਹ ਚਾਹੁੰਦੇ ਨੇ, ਤੇ ਉਹ ਉਸ ਪੈਲੀ ਤੇ ਕਬਜ਼ਾ ਮੇਰਾ ਹੈ।
ਜੋ ਉਹਦੇ FIR ਦੇ ਵਿੱਚ ਵੇਖੋ, ਜੋ FIR ਦੇ ਵਿੱਚ ਦਰਜ ਆ, ਜੋ FIR ਉਹਦੇ ਉੱਤੇ ਦਰਜ ਹੋਈ ਆ, ਉਹ ਇੱਕ DSP ਦੀ ਇਨਕੁਆਇਰੀ ਤੇ ਦਰਜ ਹੋਈ ਆ, ਜਿਹਦੇ ਵਿੱਚ ਪਿੰਡ ਦੀ ਸਮੂਹ ਪੰਚਾਇਤ ਦੇ ਬੰਦਿਆਂ ਦੇ ਉੱਤੇ ਸਾਈਨ ਆ ਵੀ ਜਿਨ੍ਹਾਂ ਨੇ ਇਕਬਾਲੀਆ ਇਕੱਠਾ ਬਿਆਨ ਦਿੱਤਾ ਹੋਇਆ ਹੈ ਵੀ ਇਹ ਕਣਕ ਜਿਹੜੀ ਆ ਨਛੱਤਰ ਸਿੰਘ ਹੋਣਾਂ ਨੇ, ਸਿਮਰਤਪਾਲ ਹੋਣਾਂ ਨੇ ਬੀਜੀ ਆ ਤੇ ਇਹਨਾਂ ਦੀ ਫਸਲ ਆ ਤੇ ਇਹਨਾਂ ਦੇ ਇੱਥੇ ਜ਼ਮੀਨ ਤੇ ਕਬਜ਼ਾ ਹੈ। ਜਦੋਂ ਕਿ ਗਰਦੌਰੀਆਂ ਵੀ ਸਾਡੇ ਨਾਂ ਆ, ਜ਼ਮੀਨ ਵੀ ਸਾਡੀ ਆ, ਸਭ ਕੁਝ ਸਾਡੇ ਨਾਂ ਆ, ਰਜਿਸਟਰਡ ਵਸੀਅਤ ਵੀ ਸਾਡੇ ਨਾਂ ਆ, ਜ਼ਮੀਨ ਵੀ ਇੰਤਕਾਲ ਜਿਹੜੀ ਆ ਉਹ ਹੋ ਰਹੀ ਆ ਸਿਮਰਤਪਾਲ ਦੇ ਨਾਂ ਤੇ।
ਸਕੱਤਰ ਸਿੰਘ ਨੇ ਇੱਕ ਹੋਰ ਤੁਹਾਡੇ ਤੇ ਦੋਸ਼ ਲਾਇਆ ਏ ਕਿ ਜਿਹੜੇ ਮੇਰਾ ਭਰਾ ਨਛੱਤਰ ਸਿੰਘ ਹੈ, ਇਹ ਸ਼ੁਰੂ ਤੋਂ ਧੋਖਾਧੜੀ ਕਰਦਾ ਰਿਹਾ ਸਾਡੇ ਨਾਲ, ਅਜੇ ਕਿ ਉਦੋਂ ਇਕੱਠੇ ਹਾਂ, ਤੇ ਮੇਰੀ ਜਿਹੜੀ ਤਨਖਾਹ ਆਉਂਦੀ ਰਹੀ ਆ, ਉਹ ਜਾ ਕੇ ATM ਦੇ ਵਿੱਚੋਂ, ਬੈਂਕ ਦੇ ਵਿੱਚੋਂ ਉਹ ਵੀ ਕਢਵਾ ਜਾਂਦਾ ਰਿਹਾ ਹੈ।
ਦੇਖੋ ਜੀ, ਕੋਈ ATM ਚੋਂ ਕਢਾ ਨਹੀਂ ਰਿਹਾ। ਜੋ ਵੀ ATM ਇਹਦੇ ਕੋਲ ਸੀ, ਉਹ ਦੋ ਜਿਹੜੇ ਨੇ, ਜਦੋਂ ਬੰਦਾ ਕੋਈ ਝੂਠਾ ਹੋਵੇ, ਦੋਸ਼ ਬੇਬੁਨਿਆਦ ਲਾਉਣ ਦੀ ਉਹਨਾਂ ਨੂੰ ਆਦਤ ਹੀ ਹੁੰਦੀ ਆ। ਜਿੱਦਾਂ ਕਿ ਅੱਜ ਕਹੀ ਜਾਂਦਾ ਵੀ ਕਣਕ ਮੈਂ ਬੀਜੀ ਹੋਈ ਆ, ਜਦੋਂ ਕਿ ਉਹਨੇ ਕੁਝ ਵੀ ਨਹੀਂ ਬੀਜਿਆ ਹੋਇਆ, ਸਿਰਫ ਆਪਦੀ ਸਿਆਸਤ ਦੇ ਆਧਾਰ ਦੇ ਉੱਤੇ। ਮੈਂ ਹੁਣ ਮਹੀਨਾ ਹੋ ਗਿਆ, ਮੇਰੇ ਤੇ 9/3 ਦੀ ਮੈਨੂੰ ਸੱਟ ਲੱਗੀ ਹੋਈ, ਮੈਂ ਮੰਜੇ ਤੇ ਪਿਆ ਹੋਇਆ ਤੇ ਮੇਰੀ ਉਹ ਸੱਟ ਦਾ ਵੀ ਜਿਹੜਾ ਉਹ ਲਾਹਾ ਲੈ ਕੇ ਉਹ ਇਹਨਾਂ ਗਤੀਵਿਧੀਆਂ ਦੇ ਵਿੱਚ ਰੁੱਝਿਆ ਹੋਇਆ ਹੈ। ਜਿੱਦਾਂ ਆਪ ਜੀ ਨੇ ਅੱਜ ਵੇਖ ਹੀ ਲਿਆ ਕਿ ਉਹ ਕਿਵੇਂ ਉਹ ਬੰਦਿਆਂ ਦੀ ਗੱਡੀ ਭਰ ਕੇ ਵੀ ਲੈ ਗਿਆ, ਜਦੋਂ ਕਿ ਬੇਟਾ ਮੇਰਾ ਇਕੱਲਾ ਹੀ ਜਿਹੜਾ ਉਹ ਬਾਹਰ ਦੇਖਭਾਲ ਕਰ ਰਿਹਾ ਹੈ।
ਉਹ ਕਹਿੰਦਾ ਮੇਰਾ ਹਿੱਸਾ ਬਣਦਾ, ਮੇਰੇ ਹਿੱਸੇ ਤੇ ਇਹਨਾਂ ਨੇ ਕਬਜ਼ਾ ਕੀਤਾ ਹੈ।
ਬਿਲਕੁਲ ਨਹੀਂ ਜੀ, ਮੋਟਰ ਮੇਰੇ ਨਾਂ ਦੇ ਉੱਤੇ ਆ, ਕੌਣ ਕਿਸੇ ਦੇ ਨਾਂ ਤੇ ਕਬਜ਼ਾ ਕਰੇ? ਉੱਥੇ ਇਹਦੀ ਜ਼ਮੀਨ ਹੀ ਨਹੀਂ ਹੈਗੀ ਸਕੱਤਰ ਸਿੰਘ ਦੀ।
ਤੁਸੀਂ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, DC ਸਾਹਿਬ ਨੂੰ ਮਿਲੇ ਆ, ਬੇਟਾ ਮੇਰਾ ਮਿਲਿਆ ਹੈ ਵੀ ਪ੍ਰਸ਼ਾਸਨ ਸਾਨੂੰ ਇਹ ਇਨਸਾਫ ਦਿਵਾਵੇ ਤੇ ਸਾਨੂੰ ਜਿਹੜੇ ਆ ਕਣਕ ਪ੍ਰੋਟੈਕਸ਼ਨ ਦੇ ਕੇ ਸਾਡੀ ਕਣਕ ਵਢਾਵੇ।
ਅਗਰ ਕੱਲ੍ਹ ਨੂੰ ਜੇ ਉਹ ਕਣਕ ਵੱਢ ਲੈਂਦਾ ਹੈ?
ਤੇ ਅਸੀਂ ਪ੍ਰਸ਼ਾਸਨ ਦੇ ਕੋਲ ਇਹ ਰੋਹਾਂ ਪਿੱਟਾਂਗੇ ਵੀ ਸਾਡੇ ਨਾਲ ਜੋ ਧੱਕਾ ਹੋਣ ਡਿਆ।
ਠੀਕ।
ਪਹਿਲਾਂ ਵੀ ਹੋਇਆ, ਹੁਣ ਵੀ ਹੋਣ ਡਿਆ।
ਠੀਕ, ਓਕੇ।
ਮੇਰਾ ਨਾਮ ਹੈ ਸਕੱਤਰ ਸਿੰਘ ਆ।
ਤੇ
ਪਿੰਡ ਅਮੀ ਸ਼ਾਹ ਦੇ ਰਹਿਣ ਵਾਲੇ ਹਾਂ ਅਸੀਂ।
ਤੇ ਇਹ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਹੈ ਕਿ ਤੁਸੀਂ ਜਾਅਲੀ ਵਸੀਅਤ ਬਣਾਈ ਹੈ ਔਰ ਆਪਣੇ ਜਿਹੜੇ ਭਰਾ ਦੇ ਨਾਲ ਜਿਹੜਾ ਕਲੇਸ਼ ਕਰ ਰਹੇ ਹੋ, ਉਹਦੀ ਪੈਲੀ ਦੇ ਵਿੱਚ ਫਸਲ ਵੱਢਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਕੀ ਮਾਮਲਾ?
ਵੇਖੋ ਜੀ, ਝੂਠੀਆਂ ਗੱਲਾਂ ਏ। ਉਹ ਜਿਹੜੀ ਵਸੀਅਤ ਬਣੀ ਆ, ਉਹ ਮੇਰੇ ਬੇਟਿਆਂ, ਦੋ ਮੇਰੇ ਬੇਟਿਆਂ ਦਾ ਨਾਂ ਤੇ ਆ ਪੰਚਾਇਤ ਵੱਲੋਂ। ਦੋਵੇਂ ਬੇਟੇ ਨਛੱਤਰ ਸਿੰਘ ਦੇ ਭਰਾ ਦੇ ਮੇਰੇ ਬੇਟੇ ਆ। ਚੌਂ ਬੇਟਿਆਂ ਨਾਂ ਜਿਹੜੀ ਆ ਉਹ ਵਸੀਅਤ ਆ, ਨਰਵੈਲ ਸਿੰਘ ਇਹਨਾਂ ਚਾਚਾ ਨੂੰ ਲਿਖ ਕੇ ਆਇਆ ਪੰਚਾਇਤ ਵੱਲੋਂ। ਦੋ ਬੇਟੇ ਮੇਰੇ ਆ ਸਕੱਤਰ ਸਿੰਘ ਦੇ, ਦੋ ਬੇਟੇ ਤੇ ਨਛੱਤਰ ਸਿੰਘ ਦੇ ਆ। ਹਾਂਜੀ, ਜੋ ਵੀ ਗੱਲਾਂ ਬਾਕੀ ਜੋ ਝੂਠ ਮਾਰਦੇ ਫਿਰਦੇ ਆ, ਆਂਦੇ ਕਣਕ ਬੀਜੀ ਮੈਂ ਜੀ, ਇੱਥੇ ਕਬਜ਼ਾ ਮੇਰਾ ਆ, ਕਣਕ ਬੀਜੀ ਮੈਂ ਆ ਤੇ ਮੈਂ ਹੀ ਵੱਢਣੀ ਆ। ਇਹਨਾਂ ਮੇਰੀ ਹੁਣ ਪੱਕੀ ਕਣਕ ਦੋ ਵਾਰੀ ਭਰ ਕੱਤੀ ਆ। ਆਹ ਜਿਹੜੀ ਮੋਟਰ ਖਲੋਤੀ ਆ, ਮੋਟਰ ਵਿਖਾਓ ਜੀ ਭਾਜੀ। ਆਹ ਜਿਹੜੀ ਮੋਟਰ ਆ, ਇਹ ਸਾਡਾ ਸਾਂਝਾ ਹੀ ਕੋਠਾ ਪਿਆ ਜੇ, ਸਾਂਝਾ ਹੀ ਬੋਰ ਹੋਇਆ ਆ, ਸਾਂਝੀ ਪਾਈਪਲਾਈਨ ਪਾਈ ਆ। ਕਨੈਕਸ਼ਨ ਧੋਖੇ ਦੇ ਨਾਲ ਆਦਨਾ ਕਰਾ ਕੇ ਨਛੱਤਰ ਸਿੰਘ।
ਉਹਨਾਂ ਦਾ ਕਹਿਣਾ ਕਿ ਬੰਬੀ ਦੇ ਤਾਲੇ ਤੋੜ ਦਿੱਤੇ।
ਵੇਖੋ ਜੀ, ਭਾਜੀ, ਮੇਰਾ ਹਿੱਸਾ ਇਹ ਚ ਮੋਟਰ 'ਚ।
ਜਿਹੜੇ
ਤੁਸੀਂ ਕਾਨੂੰਨੀ ਲੜਾਈ ਕਿਉਂ ਨਹੀਂ ਲੜਦੇ?
ਸਾਡੇ ਕੇਸ ਚੱਲਦੇ ਆ ਜੀ, ਕਬਜ਼ਾ ਮੇਰਾ, ਹੁਣ ਕਬਜ਼ਾ ਮੈਂ ਕਿਵੇਂ ਛੱਡਦਾ? ਤੇ ਇਹ ਕਰਕੇ ਉਹ ਤੇ ਫੇਰ ਕਿਹੜੀ ਗੱਲ, ਸਾਡੇ ਉੱਥੇ ਆ ਪੱਟੀ ਕੋਰਟ ਚੱਲਣ ਡਿਆ ਆ। ਅਸੀਂ ਵੀ ਆਪਣਾ ਮਾਨਯੋਗ ਇਹ DC ਸਾਹਿਬ ਦੇ, ADC ਦੇ, ਤੇ ਉੱਥੇ ਵੀ ਅਸੀਂ ਅਪੀਲ ਪਾਈ ਆ।
ਜਿੱਦਾਂ ਕਣਕ ਵੱਢਣ ਵਾਸਤੇ ਉਹ ਕੱਲ੍ਹ DC ਦੇ ਪੇਸ਼ ਹੋਏ ਨੇ, ਹਾਂਜੀ। ਤੁਸੀਂ ਕਿਉਂ ਨਹੀਂ ਗਏ?
ਸਾਨੂੰ ਪਤਾ ਨਹੀਂ ਗਾ, ਅਸੀਂ ਜਾਉਂਦੇ ਆ।
ਅੱਛਾ ਜੀ।
ਉਹ ਕਹਿੰਦੇ ਵੀ ਕੁਝ ਦਿਨ ਪਹਿਲਾਂ ਤੁਸੀਂ ਆ ਜਿਹੜਾ ਕਬਜ਼ਾ ਕਰਨ ਦੀ ਨੀਤ ਨਾਲ ਤੰਬੂ ਲਾਇਆ ਹੈ।
ਨਹੀਂ ਜੀ ਨਹੀਂ, ਇਹ ਜਿਉਂ ਕਣਕ ਬੀਜੀ ਆ ਮੈਂ ਉਦੋਂ ਦਾ ਹੀ ਇੱਥੇ ਕੰਮ ਤੋਂ ਮੇਰਾ ਲੱਗਾ ਆ। ਕਣਕ ਹੀ ਮੈਂ ਬੀਜੀ ਆ, ਮੇਰੀ ਕਣਕ
ਕਿ ਜਦੋਂ ਤੁਸੀਂ ਕਣਕ ਬੀਜੀ ਆ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ? ਕੋਈ ਵੀਡੀਓ ਵਾਡੀਓ ਬਣਾਈ ਉਸ ਟਾਈਮ ਤੇ ਜੋ ਕਣਕ ਬੀਜਦਿਆਂ ਦੀ?
ਕਿਹਨਾਂ ਦੀ? ਨਹੀਂ ਜੀ, ਉਹਨਾਂ ਕੋਲ ਪ੍ਰੂਫ ਨਾ ਕੋਈ ਪ੍ਰੂਫ ਆ।
ਉਹ ਕਹਿੰਦੇ ਸਾਡੇ ਕੋਲ ਅਸੀਂ ਕਣਕ ਬੀਜਦੇ ਹਾਂ, ਸਾਡੇ ਕੋਲ ਵੀਡੀਓ ਹੈਗੀ ਹੈ।
ਤੇ ਵੇਖੋ ਜੀ, ਉਹ ਝੂਠੀ ਵਜੋਂ ਕਿਤੇ ਸਾਡੇ ਲਈ ਫਿਰਦਣਗੇ।
ਉਹਨਾਂ ਆ ਇੱਕ FIR ਦਰਜ ਹੋਈ ਹੈ ਥਾਣਾ ਖਾਲੜਾ ਦੇ ਵਿੱਚ 0030, ਜਿਹੜੀ FIR ਹੈ, ਇਸ ਦੇ ਵਿੱਚ ਸਕੱਤਰ ਸਿੰਘ ਦੇ ਨਾਮ ਤੇ, ਯਾਨੀ ਕਿ ਤੁਹਾਡੇ ਨਾਮ ਤੇ ਉੱਤੇ ਇਹ ਇੱਕ ਐਪਲੀਕੇਸ਼ਨ ਦਰਜ ਹੈ, ਜਿਹਦੇ ਵਿੱਚ ਤੁਹਾਡੇ ਤੇ ਇਲਜ਼ਾਮ ਲੱਗੇ ਸੀ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਥੇ, ਤੇ ਉਸੇ ਤਹਿਤ ਆ ਜਿਹੜਾ ਤੁਹਾਡੇ ਤੇ ਇੱਕ FIR ਦਰਜ ਹੋਈ ਹੈ।
ਤੇ ਸਾਡੇ ਕੋਲ ਜਿਹੜੇ ਆ ਹਾਂ, ਕਬਜ਼ਾ ਮੇਰਾ ਜੀ, ਕਬਜ਼ਾ ਨਹੀਂ, ਕਬਜ਼ਾ ਕੋਸ਼ਿਸ਼ ਕੀਤੀ, ਕਬਜ਼ਾ ਹੀ ਮੇਰਾ, ਸ਼ੁਰੂ ਤੋਂ ਕਬਜ਼ਾ ਮੇਰਾ ਆ।
ਤੇ ਫਿਰ FIR ਤੁਹਾਡੇ ਤੇ
ਇਹ ਤਾਂ ਜਿਹੜਾ ਕਿੰਨਾ ਕਰਾਤੀ ਇਹਨਾਂ ਨੇ
ਇਹ ਫਿਰ ਕਿੱਦਾਂ ਕਰਾ ਗਏ?
ਵੀ ਜਿੱਦਾਂ ਵੀ ਆਂਦੇ ਸੀ ਸਾਡੇ ਨਾਂ ਤੇ ਆ, ਬੋਲਦੇ ਵੀ ਸੀ ਸਾਡੇ ਨਾਂ ਤੇ ਆ, ਉਹਦਾ ਤੇ ਕਬਜ਼ਾ ਜਿਹੜੀ ਐਫ ਤੇ ਕਰਾ ਗਏ ਆ।
ਹੂੰ ਹੂੰ
ਕਬਜ਼ਾ ਸ਼ੁਰੂ ਤੋਂ ਕਬਜ਼ਾ ਮੇਰਾ ਆ ਤੇ ਅੱਜ ਕਬਜ਼ਾ ਮੇਰਾ ਆ।
ਜਿਹੜੀ ਉਹ ਵਸੀਅਤ
ਕਦੀ ਤੁਸੀਂ ਪੰਚਾਇਤ ਦੇ ਵਿੱਚ ਨਹੀਂ ਗਏ?
ਬਹੁਤ ਵਾਰੀ ਗਏ ਆ ਜੀ, ਬਹੁਤ ਵਾਰੀ ਬੰਦੇ ਘੱਲੇ ਆ, ਅੱਜ ਹੀ ਬੰਦੇ ਘੱਲੇ ਆ, ਇਹਨਾਂ ਕੋਈ ਨਹੀਂ ਦਿੱਤਾ ਮੈਨੂੰ।
ਜਿਹੜੀ ਵਸੀਅਤ ਉਹਨਾਂ ਵੱਲੋਂ ਪੇਸ਼ ਕੀਤੀ ਜਾ ਰਹੀ ਹੈ, ਰਜਿਸਟਰਡ ਹੈ।
ਇਹ ਰਜਿਸਟਰ ਠੀਕ ਆ ਜੀ। ਇਹ ਸਾਡੀ ਮਾਤਾ ਤਸਵੀਰ ਕੌਰ ਬਿਮਾਰ ਸੀ, ਬਿਮਾਰ ਨੂੰ ਪਾਈਪਾਂ ਲੱਗੀਆਂ ਸੀ ਉਹਨੂੰ, ਬਾਥਰੂਮ ਵਾਲੀਆਂ ਵੀ ਤੇ ਖਾਣੇ ਵਾਲੀਆਂ ਵੀ, ਜੋ ਇਹ ਜੂਸ ਦਿੰਦੇ ਆ ਪਿਆਉਣ ਤੇ ਪਾਈਪਾਂ ਲੱਗੀਆਂ ਸੀ ਉਹਨੂੰ।
ਹੂੰ ਹੂੰ
ਇੱਥੋਂ ਹਸਪਤਾਲੋਂ ਹਿਸਾਬ ਨਾਲ ਮਰੀਆਂ ਚੁੱਕ ਕੇ ਖੜ ਕੇ ਗੁੱਠਾ ਲਵਾਇਆ। ਬਿਲਕੁਲ ਮੈਂ ਇਸ ਵਸੀਅਤ ਨੂੰ ਮੈਂ ਝੂਠ ਸਾਬਤ ਕਰਦਾ ਜੀ ਇਸ ਨੂੰ।
ਅਗਰ ਕੱਲ ਨੂੰ ਉਹ ਕਣਕ ਵੱਢਦੇ ਆ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਊਗਾ?
ਤੁਹਾਡੇ ਵੱਲੋਂ ਜਿਹੜੀ ਵਸੀਅਤ ਪੇਸ਼ ਕੀਤੀ ਗਈ ਸੀ,
ਐਕਸ਼ਨ ਅਸੀਂ ਤਾਂ ਕੋਈ ਦਾ ਕਾਰਵਾਈ ਕਰਾਂਗੇ।
ਅੱਛਾ ਜੀ।
ਹਾਂ,
ਤੁਹਾਡੇ ਵੱਲੋਂ ਇੱਕ ਵਸੀਅਤ ਪੇਸ਼ ਕੀਤੀ ਗਈ ਸੀ ਜਿਸ ਤੇ ਉਹਨਾਂ ਨੇ ਟੈਸਟ ਕਰਾਏ ਆ ਔਰ ਨਰਵੈਲ ਸਿੰਘ ਦੇ ਉਹਨਾਂ ਦੇ ਵੱਲੋਂ ਸਾਈਨ ਟੈਸਟਡ ਕਰਵਾਏ ਗਏ ਆ, ਜਿਹੜੇ ਸਰਟੀਫਿਕੇਟ ਦਿੱਤਾ ਗਿਆ ਹੈ ਕਿ ਇਹ ਨਕਲੀ ਸਾਈਨ।
ਵੇਖੋ ਜੀ, ਜਿਹੜੀ ਵਸੀਅਤ ਸੀ ਅਸੀਂ ਮੁੰਡਿਆਂ ਕੋਲ ਗਵਾਈ ਗਈ, ਫੋਟੋ ਕਾਪੀ ਆ ਮੁੰਡਿਆਂ ਕੋਲ, ਠੀਕ ਹੈ ਜੀ। ਉਹ ਚ ਇਹਦੇ ਦੋ ਬੇਟੇ ਇਹਦੇ ਵੀ ਆ, ਕੱਲੇ ਮੇਰੇ ਬੇਟਾ ਨਾਮ ਵਸੀਅਤ ਨਹੀਂ ਹੈਗੀ, ਦੋ ਬੇਟੇ ਨਛੱਤਰ ਸਿੰਘ ਦੇ ਵੀ ਨਾਲ ਵਿੱਚ ਆ। ਤੇ ਜਿਹੜੀ ਫੋਟੋ ਕਾਪੀ ਆ ਉਹਦੇ ਸਾਈਨ ਟੈਸਟ ਕਿਵੇਂ ਹੋ ਗਏ?
ਤੁਸੀਂ ਬਿਜਲੀ ਬੋਰਡ 'ਚ ਸਰਵਿਸ ਕਰਦੇ?
ਹਾਂਜੀ ਹਾਂਜੀ।
ਉਹਨਾਂ ਦਾ ਇਲਜ਼ਾਮ ਹੈ ਵੀ ਇਹਨਾਂ ਨੇ ਸਾਡੇ ਉੱਪਰੋਂ ਜੰਪਰ ਕੱਟ।
ਜੰਪਰ ਵੱਡੇ ਵੱਡੇ
ਵੇਖੋ ਜੀ, ਮੋਟਰ ਸਾਂਝੀ, ਬੋਰ ਸਾਂਝਾ, ਕੋਠਾ ਸਾਂਝਾ, ਕਨੈਕਸ਼ਨ ਧੋਖੇ ਨਾਲ ਕਰਾ ਗਿਆ। ਆਹ ਖੰਭਾ ਪੁੱਟ ਲਵੇ ਆਪਦਾ, ਜਿਹੜਾ ਕਨੈਕਸ਼ਨ ਉਹਦਾ ਹੈਗਾ ਹੈਗਾ ਜੂਗਾ, ਜਿੱਥੇ ਮੈਂ ਚਲਾ ਲਵੇ ਆਦਾ ਲੈ ਕੇ ਖੜ ਕੇ, ਜੋ ਸਾਡੀ ਮੋਟਰ ਸਾਂਝੀ ਆ।
ਪਰ ਜਦੋਂ ਉਹਨਾਂ ਨੇ ਕਨੈਕਸ਼ਨ ਆਪਣੇ ਨਾਂ ਕਰਾਇਆ, ਤੁਸੀਂ ਕੋਈ ਉਸ ਟਾਈਮ ਤੇ ਵਿਰੋਧ ਕੀਤਾ, ਕੋਈ FIR ਦਰਜ ਕਰਵਾਈ ਉਸ ਟਾਈਮ ਤੇ, ਕੰਪਲੇਂਟ ਕੀਤੀ, ਕੋਈ ਸ਼ਿਕਾਇਤ ਕੀਤੀ?
ਪਰ ਸਾਨੂੰ ਵੇਖੋ ਜੀ, ਅੱਜ ਤੋਂ 50 ਸਾਲਾਂ ਦਾ ਕਰਤਾ ਧਰਤਾ ਇਹੋ ਇਹਨੂੰ ਅੱਗੇ ਲਾਇਆ ਸੀ।
ਅੱਛਾ ਜੀ।
ਹਾਂਜੀ, ਸਾਡੇ ਕਰਤਾ ਧਰਤਾ ਇਹੋ ਸੀ ਘਰ ਦਾ ਮੁਖੀ ਨੂੰ ਬਣਾਇਆ ਸੀ ਸਾਡੇ ਮਾਂ ਪਿਓ ਨੇ ਵੀ, ਵੀ ਵੱਡਾ ਆ, ਪੜ੍ਹਿਆ ਲਿਖਿਆ ਆ, ਇਹ ਕੋਈ ਨਾ ਘਰ ਦਾ ਬਣਾਊਗਾ, ਪਰ ਲੈ ਕੇ ਸਾਨੂੰ ਇਹ ਚੂਨਾ ਲਾਇਆ ਸਾਨੂੰ ਇਹਨੇ।
ਉਹਨਾਂ ਦੇ ਇੱਕ ਹੋਰ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਆਪਣੇ ਮਾਪਿਓ ਦੀ ਇੱਜ਼ਤ ਨਹੀਂ ਕਰਦੇ, ਨਾ ਆਪਣੇ ਮਾਪਿਓ ਨੂੰ ਕਦੀ ਤੁਸੀਂ ਆਪਣੇ ਘਰ ਰੱਖਿਆ।
ਵੇਖੋ ਜੀ, ਕੋਈ ਅੱਜ ਤੋਂ 15 ਸਾਲ ਪੁਰਾਣੀ ਕੋਈ ਪਰੇ ਪੰਜਾਬ ਕਹਦੇ ਮੈਨੂੰ ਵੀ ਮੈਂ ਆਦੇ ਮਾਂ ਪਿਓ ਨੂੰ ਮੇਰਾ ਲਾਮਾ ਦਿੱਤਾ ਪੰਜਾਬ ਪਰੇ ਪੰਜਾਬ ਨੂੰ, ਇਸ ਕਤਰ ਸਿੰਘ ਬੇੜਾ ਮੇਰਾ ਸਾਨੂੰ ਸੰਭਾਲਦਾ ਨਹੀਂਗਾ, ਮੈਂ ਦੇਣਦਾਰ ਹੁੰਦਾ। ਕਿਸੇ ਭੈਣ ਭਰਾ ਨੂੰ, ਸਾਕਾ ਸੰਬੰਧੀਆਂ ਨੂੰ ਮੇਰੀ ਮਾਤਾ ਲਾਮਾ ਦਿੱਤਾ ਹੋਵੇ ਤੇ ਮੈਨੂੰ ਸਕੱਤਰ ਸਿੰਘ ਸੰਭਾਲਦਾ ਨਹੀਂਗਾ, ਮੈਂ ਦੇਣਦਾਰ ਹੁੰਦਾ। ਜਦੋਂ ਮਾਤਾ ਸਾਨੂੰ ਮੇਰਾ ਸਾਰੀ ਗੱਲ ਹੀ ਇੱਕ ਸੀ ਮਾਤਾ ਨਾਲ,
ਹੂੰ
ਫਿਰ ਤੇ ਮਾਤਾ ਨੂੰ ਅਸੀਂ ਨਹੀਂ ਸੰਭਾਲਦੇ ਤੇ ਸਾਨੂੰ ਪਹਿਲਾਂ ਮਾਤਾ ਨੇ 2024 ਦੇ ਵਿੱਚ ਤਿੰਨੀ ਥਾਈਂ ਜ਼ਮੀਨ ਕਿਵੇਂ ਕਰ ਦਿੱਤੀ? 2000 ਅਸੀਂ 14 ਚ ਅੱਡ ਹੋਏ ਆ।
ਅੱਛਾ।
ਉਦੋਂ ਸਾਨੂੰ ਸਾਡੀ ਮਾਤਾ ਨੇ ਤਿੰਨੇ ਜਗ੍ਹਾ ਜ਼ਮੀਨ ਕਰ ਦਿੱਤੀ ਆ। ਆਪਦਾ ਹਿੱਸਾ ਨਹੀਂ ਕੱਢਿਆ। ਮੈਂ ਤੋਂ ਠੇਕਾ ਲੈਂਦੀ ਸੀ ਮਾਤਾ। ਆਂ ਤੂੰ ਮੁਸਕੱਤਰ ਸਿੰਘ ਠੇਕਾ ਦੇ ਤੇ ਮੈਂ ਰੋਟੀ ਖਾਣੀ ਆ ਨਰਵੈਲ ਸਿੰਘ ਨਾਲ।
ਅੱਛਾ।
ਜਿਹੜਾ ਮਰ ਗਿਆ ਆ। ਵੀ ਮੈਂ ਰੋਟੀ ਉਹਦੇ ਨਾਲ ਖਾਣੀ ਆ, ਤੂੰ ਠੇਕਾ ਦਿੱਤੀ ਆ, ਮੈਂ ਠੇਕਾ ਲਈ ਆ ਮਾਤਾ। ਮਾਤਾ ਮੇਰੀ ਮੇਰੇ ਤੋਂ ਠੇਕਾ ਲੈਂਦੀ ਸੀ। ਤੇ ਰਹਿੰਦੀ ਮੇਰੇ ਛੋਟੇ ਭਰਾ ਨਾਲ ਜਿਹੜਾ ਮਰ ਗਿਆ, ਉਹਦੇ ਮਰਨ ਤੋਂ ਬਾਅਦ ਉਹ ਜਿਹੜੀ ਵਿਰਾਸਤ ਆ, ਇਹਨਾਂ ਚੜ੍ਹਾਤੀ ਨਛੱਤਰ ਸਿੰਘ ਨੇ ਚੋਰੀ, ਭੋਗ ਪੈਣ ਤੋਂ ਪਹਿਲਾਂ ਪਹਿਲਾਂ ਵਿਰਾਸਤ ਚੜ੍ਹਾਤੀ ਆ ਮਾਤਾ ਨੂੰ। ਨਹੀਂ ਤੇ ਭੋਗ ਤੋਂ ਬਾਅਦ ਵੀ ਬਹਿ ਕੇ ਗੱਲ ਹੋ ਸਕਦੀ ਵੀ ਲੈ ਵੀ ਸਾਡੀ ਮਾਤਾ ਆਪਣੇ ਭਰਾ ਦੀ ਨਰਵੈਲ ਸਿੰਘ ਜ਼ਮੀਨ ਆ, ਇਹਦਾ ਆਪਾਂ ਕਿਵੇਂ ਕਰਨਾ ਆ?
ਤੁਸੀਂ ਇਸ ਝਗੜੇ ਨੂੰ ਖਤਮ ਕਰਨ ਵਾਸਤੇ ਰਿਸ਼ਤੇਦਾਰਾਂ ਨੂੰ ਸੱਦਿਆ, ਪੰਚਾਇਤ ਨੂੰ ਬੁਲਾਇਆ?
ਸੱਦਿਆ ਜੀ, ਸਾਡੇ ਭੈਣ ਭਰਾ ਆਏ, ਮੇਰੀ ਭੂਆ ਦੇ ਪੁੱਤ ਆਏ, ਇਹ ਘਰ ਨਾ ਮਿਲਿਆ। ਉਹਨਾਂ ਫੋਨ ਲਾਇਆ ਨੂੰ ਵੀ ਅਸੀਂ ਇਸ ਮਸਲੇ ਤੇ ਆਏ ਆ, ਆਪਾਂ ਬਹੀਏ। ਇਹਨੇ ਆਖਿਆ ਵੀ ਮੇਰੇ ਕੋਲ ਟਾਈਮ ਹੀ ਨਹੀਂ ਗੱਲ ਕਰਨ ਦਾ।
ਹਾਂਜੀ। ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਮੈਂ ਇਹੋ ਮੰਗ ਕਰਦਾ ਆ ਵੀ ਜੋ ਵੀ ਮੇਰੇ ਤੇ ਆਈ ਫਿਰ ਹੋਈ ਆ, ਇਹ ਵੀ ਗਲਤ ਹੋਈ ਆ, ਕਬਜ਼ਾ ਮੇਰਾ ਆ।
ਠੀਕ ਹੈ।
ਕਣਕ ਪੈਲੀ ਜ਼ਮੀਨ ਤੇ ਕਬਜ਼ਾ ਮੇਰਾ, ਮੈਂ ਕਣਕ ਬੀਜੀ, ਮੈਂ ਵੱਢਣੀ ਆ।
ਉਹਨਾਂ ਦਾ ਕਹਿਣਾ ਉਹਨਾਂ ਦਾ ਕਬਜ਼ਾ।
ਹਾਂਜੀ, ਨਹੀਂ, ਬਿਲਕੁਲ ਝੂਠੀਆਂ ਗੱਲਾਂ ਜੀ ਉਹ।
ਠੀਕ, ਓਕੇ।